ਉਹ 'ਚ ਮੁਸਲਮਾਨਾਂ ਦੀ ਬਾਣੀ ਵੀ ਦਰਜ ਆ, ਮੁਸ ਅੱਲਾ ਦੀ ਵੀ ਗੱਲ ਕੀਤੀ ਹੋਈ ਆ, ਰਾਮ ਦੀ ਵੀ ਗੱਲ ਕੀਤੀ ਆ, ਰਾਵਣ ਦੀ ਗੱਲ ਕੀਤੀ ਹੈ, ਕ੍ਰਿਸ਼ਨ ਦੀ ਵੀ ਗੱਲ ਕੀਤੀ ਹੋਈ ਆ। ਆਪਾਂ ਨੂੰ ਕਿਸੇ ਵੀ ਹੋਰ ਬਾਹਰ ਕਿਸੇ ਵੀ ਪੰਡਤਾਂ ਕੋਲ, ਕਿਸੇ ਵੀ ਪੀਰਾਂ ਫਕੀਰਾਂ ਤੇ ਦਰਗਾਹਾਂ ਤੇ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਠੀਕ ਹੈ ਨਾ? ਵੀਡੀਓ 'ਚ ਕਰਮਨ ਹੁਣ ਤੈਨੂੰ ਮੈਂ ਦੋ ਚੀਜ਼ਾਂ ਦੱਸੀਆਂ, ਇੱਕ ਤਾਂ ਸੀਗਾ ਪ੍ਰਕਾਸ਼, ਠੀਕ ਹੈ ਨਾ, ਤੇ ਦੂਜਾ ਦੱਸਿਆ ਸੰਪੂਰਨਤਾ। ਪ੍ਰਕਾਸ਼ ਹੋਇਆ ਸੀ, ਪਹਿਲਾ ਪ੍ਰਕਾਸ਼ ਸੀਗਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ ਸੀ। ਜਿਹੜੀ ਸੰਪੂਰਨਤਾ ਸੀਗੀ ਗੁਰੂ ਗੋਬਿੰਦ ਸਿੰਘ ਜੀ ਨੇ ਕਰਵਾਈ ਸੀ। ਓਏ ਬੀਜੂ ਪਮਨ ਆਕਾਸ਼ ਸਿੰਘ,
ਓਏ।
ਓਏ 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 ਓਏ, ਬਸ ਆ ਜਾਓ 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 ਆ ਜਾਓ। ਹਾਂ, ਤੂੰ ਵੀ ਰਹਿ ਗਿਆ ਸੀ, ਤੂੰ ਰਹਿ ਗਿਆ ਸੀ। ਆ ਜਾ, ਤੁਸੀਂ ਵੀ ਆ ਜਾਓ, ਆ ਜਾ।
ਨਹੀਂ ਮੈਂ
ਆ ਮੇਰਾ ਪੁੱਤਰ, ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਨਹੀਂ।
ਹਾਂਜੀ, ਕੀ ਕਰਦਾ ਸੀ ਤੂੰ?
ਨਹੀਂ।
ਹੈਂ, ਕੀ ਕਰਦਾ ਸੀ ਮੇਰਾ ਪੁੱਤਰ? ਛੇਤੀ ਛੇਤੀ ਕਰਦਾ ਸੀ, ਹੈਂ,
ਤੇਰੇ ਹੱਥ ਤੇ ਵੱਜ ਜਾਣਾ ਮੈਥੋਂ।
ਨਹੀਂ ਵੱਜਦਾ।
ਛੇਤੀ ਛੇਤੀ ਕਰਦਾ ਸੀ ਮੇਰਾ। ਕੀ ਕਰਦਾ ਪਿਆ ਸੀ ਤੂੰ?
ਟਿੱਡੀ।
ਛੇਤੀ ਛੇਤੀ ਲਾਈ ਲਾਈ ਕਰਦਾ ਸੀ ਦੀਦੀ ਨਾਲ, ਫੇਰ ਰੌਲਾ ਕਾਹਤੋਂ ਪਾਈ ਜਾਂਦਾ ਫਿਰ?
ਨਹੀਂ।
ਕੀ ਕਰਦਾ ਸੀ? ਮੇਕਅਪ ਕਰਦਾ ਸੀ? ਮੇਕਅਪ ਕਿੱਦਾਂ ਕਰਦਾ ਸੀ?
ਹਾਂ, ਮੈਂ ਪਾਪ
ਮੇਕਅਪ ਕਰਕੇ ਦਿਖਾਈ। ਮੇਕਅਪ, ਇਹ ਮੇਕਅਪ ਨਹੀਂ ਹੁੰਦਾ ਇਹਦੇ ਨਾਲ ਜੀ,
ਹੁੰਦਾ।
ਇਹ ਪੇਂਟਿੰਗ ਬ੍ਰਸ਼ ਆ ਪੁੱਤੂ। ਆਪਾਂ ਬਾਬਾ ਜੀ ਦੇ ਬੱਚੇ ਆ, ਬਾਬਾ ਜੀ ਦੇ ਬੱਚੇ ਮੇਕਅਪ ਨਹੀਂ ਕਰਦੇ ਹੁੰਦੇ। ਨੋ, ਮੇਕਅਪ ਨਹੀਂ ਕਰਦੇ, ਦੰਦੇ ਬੱਚੇ ਕਰਦੇ ਨੇ ਮੇਕਅਪ, ਆਪਾਂ ਨਹੀਂ ਕਰਨਾ। ਚਲ ਆਪਾਂ ਬਾਹਰ ਨਹੀਂ ਨਹੀਂ ਪੇਂਟਿੰਗ ਕਰਾਂਗੇ ਆਪਾਂ ਇਹਦੇ ਨਾਲ, ਪੇਂਟਿੰਗ ਪੇਂਟਿੰਗ।
ਇਹਨੇ ਸਾਡੇ ਆਏ ਨਾ। ਪੇਂਟਿੰਗ।
ਚਲੋ ਰੋਟੀ ਰੋਟੀ ਖਾਓ ਹੁਣ।
ਮੈਂ ਤਾਤਾ ਸੀ।
ਕਰਤਾ ਬੰਦ ਤੁਸੀਂ ਕਰਤਾ?
ਹਮ, ਪਾਪਾ
ਹਾਂਜੀ, ਚਲੋ ਰੱਖ ਦੋ ਫਿਰ ਇਹਨੂੰ ਤੇ ਰੋਟੀ ਖਾਈਏ ਪੁੱਤ ਫਿਰ ਆਪਾਂ।
ਪਾਪਾ, ਕੱਲ ਆਪਾਂ ਘੁੰਮਣ ਜਾਵਾਂਗੇ, ਕੱਲ ਸੰਡੇ ਆ।
ਹੂੰ ਕੱਲ ਕਿੰਨੀ ਤਰੀਕ ਆ?
ਚੌਵੀ ਚੌਵੀ।
ਕੱਲ ਚੌਵੀ ਸੰਡੇ ਤਾਂ ਹੈਗਾ ਕੱਲ, ਹੋਰ ਕੀ ਆ ਸੰਡੇ ਦੇ ਨਾਲ ਨਾਲ?
ਪਤਾ ਨਹੀਂ, ਪਤਾ ਨਹੀਂ।
ਪਤਾ ਨਹੀਂ। ਕੱਲ ਗੁਰਪੁਰਬ ਆ ਪੁੱਤ।
ਮੁੰਬਈ।
ਹੂੰ ਕੱਲ ਪ੍ਰਕਾਸ਼ ਪੁਰਬ ਆ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ।
ਹਮ,
ਹੂੰ ਤੈਨੂੰ ਪਤਾ ਕਦੋਂ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ?
ਨਹੀਂ। ਪਾਪਾ ਸਾਡਾ ਇਹ ਹੁੰਦਾ ਇੱਥੇ ਸ਼ੰਬਰ।
ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਹੋਇਆ ਸੀ।
ਚਾਰ ਮਿੰਟ
ਸੋਲਾਂ ਸੌ ਚਾਰ ਈਸਵੀ ਨੂੰ।
ਦਾ ਕਿੰਨਾ ਵੱਡਾ, ਮੈਂ ਹਾਂ ਛੋਟਾ।
ਹਾਂ,
ਨਹੀਂ।
ਰੋਟੀ ਖਾ ਕੇ ਢਿੱਡੀ ਭਰ ਲਈ ਮੇਰੇ ਪੁੱਤ ਨੇ? ਹੈਂ, ਭਰ ਲਈ ਢਿੱਡੀ, ਭਰ ਲਈ। ਹੂੰ ਹੁਣ ਬਾਅਦ 'ਚ ਦੁੱਧ ਬਾਅਦ ਚ ਪੀਾਂਗੇ ਆਪਾਂ, ਠੀਕ ਆ? ਹੁਣ ਤੁਸੀਂ ਨੀ ਕਰੋ। ਹਾਂ ਕਰਮਨ, ਤੂੰ ਮੈਨੂੰ ਪਹਿਲਾਂ ਕੀ ਪੁੱਛ ਰਿਹਾ ਸੀ? ਕੱਲ ਘੁੰਮਣ ਜਾਣਾ ਤੂੰ, ਹੈਨਾ?
ਹਮ,
ਘੁੰਮਣ ਜਾਣਾ ਤੇ ਤੈਨੂੰ ਮੈਂ ਦੱਸਿਆ ਕੱਲ ਪ੍ਰਕਾਸ਼ ਪੁਰਬ ਆ। ਪ੍ਰਕਾਸ਼ ਪੁਰਬ ਬਾਰੇ ਪਤਾ ਕੁਛ ਤੈਨੂੰ?
ਨਹੀਂ।
ਕੁਛ ਵੀ ਨਹੀਂ ਪਤਾ ਕਦੋਂ ਹੋਇਆ ਸੀ, ਕਿੱਥੇ ਹੋਇਆ ਸੀ, ਕਿਹਨਾਂ ਨੇ ਕਰਵਾਇਆ ਸੀ?
ਨਹੀਂ ਨਹੀਂ ਨਹੀਂ।
ਕੋਈ
ਤੈਨੂੰ ਪਤਾ?
ਹੂੰ
ਮੈਂ ਪਿਆ ਦੁੱਧ।
ਗੁਰਦੁਆਰੇ ਹੋਇਆ ਸੀ? ਹਾਂ, ਦੇਖਿਆ, ਗੁਰਦੁਆਰੇ ਹੋਇਆ ਸੀ।
ਹਾਂ।
ਕਿਹੜੇ ਗੁਰਦੁਆਰੇ ਹੋਇਆ ਸੀ? ਪਾਣੀ ਵਾਲੇ ਗੁਰਦੁਆਰੇ।
ਪਾਣੀ ਆਏ।
ਆਦਿ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਹੋਇਆ ਸੀ ਤੇ ਇਹਦੀ ਸੰਪੂਰਨਤਾ ਹੋ ਗਈ ਸੀ ਉਨੱਤੀ ਅਗਸਤ ਨੂੰ, ਤੇ ਪਹਿਲਾ ਪ੍ਰਕਾਸ਼ ਹੋਇਆ ਸੀ ਇੱਕ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਅੰਮ੍ਰਿਤਸਰ ਮੇਨ ਦਰਬਾਰ ਹਾਲ ਜਿਹੜਾ ਵਾ ਉੱਥੇ ਹੋਇਆ ਸੀ ਪਹਿਲਾ ਪ੍ਰਕਾਸ਼, ਤੇ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ ਸੀਗਾ।
ਮੈਨੂੰ ਹਾਂਜੀ।
ਸਾਹਿਬ ਜੀ ਨੂੰ ਲੈ ਕੇ ਜਾ ਰਹੇ ਸੀ ਨਾ ਦਰਬਾਰ ਹਾਲ 'ਚ, ਤੇ ਉਦੋਂ ਗੁਰੂ ਬਾਬਾ ਬੁੱਢਾ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੇ ਸਿਰ ਤੇ ਚੱਕਿਆ ਸੀ ਤੇ ਗੁਰੂ ਅਰਜਨ ਦੇਵ ਜੀ ਪਿੱਛੇ ਚੋਰ ਸਾਹਿਬ ਦੀ ਸੇਵਾ ਕਰਦੇ ਪਏ ਸੀ। ਤੇ ਜਦੋਂ ਪਹਿਲਾ ਪ੍ਰਕਾਸ਼ ਕੀਤਾ ਸੀ ਨਾ ਬਾਬਾ ਬੁੱਢਾ ਜੀ ਨੇ, ਉਸ ਟਾਈਮ ਪਹਿਲਾ ਜਿਹੜਾ ਹੁਕਮਨਾਮਾ ਆਇਆ ਸੀ ਆਪਣੇ ਵਾਸਤੇ, ਉਹ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਗੁਰੂ ਅਰਜਨ ਦੇਵ ਜੀ ਨੇ ਪਹਿਲਾ ਪ੍ਰਕਾਸ਼ ਪੁਰਬ ਮਨਾਇਆ ਸੀਗਾ ਤੇ ਉਸੇ ਦਿਨ ਹੀ ਆਪਾਂ ਨੂੰ ਪਹਿਲੇ ਗ੍ਰੰਥੀ ਸਾਹਿਬ ਵੀ ਦਿੱਤੇ ਸੀ। ਬਾਬਾ ਬੁੱਢਾ ਜੀ ਨੂੰ ਗੁਰੂ ਅਰਜਨ ਦੇਵ ਜੀ ਨੇ ਪਹਿਲੇ ਗ੍ਰੰਥੀ ਸਾਹਿਬ ਜੀ ਦੀ ਪਦਵੀ ਦਿੱਤੀ ਸੀ ਉਸ ਟਾਈਮ। ਜਦੋਂ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਕੀਤੀ ਸੀ, ਉਹਦੇ 'ਚ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ, ਪੰਦਰਾਂ ਭਗਤ ਤੇ ਗਿਆਰਾਂ ਭੱਟਾਂ ਦੀ ਬਾਣੀ ਦਰਜ ਸੀ।
ਬਾਬਾ।
ਗੁਰੂ ਗ੍ਰੰਥ ਸਾਹਿਬ ਜੀ ਇਕਲੌਤੇ ਇਹੋ ਜਿਹੇ ਗ੍ਰੰਥ ਨੇ ਜਿਨ੍ਹਾਂ ਨੂੰ ਗੁਰੂ ਸਾਹਿਬਾਂ ਨੇ ਆਪ ਲਿਖਿਆ ਵਾ, ਉਹਨਾਂ ਨੇ ਆਪ ਲਿਖਵਾਇਆ ਸਾਰਾ ਕੁਛ, ਤੇ ਤਾਂ ਹੀ ਤਾਂ ਉਹਦੇ ਵਿੱਚ ਹਰ ਧਰਮਾਂ ਨੂੰ ਜਗ੍ਹਾ ਦਿੱਤੀ ਹੋਈ ਹੈ। ਉਹ 'ਚ ਮੁਸਲਮਾਨਾਂ ਦੀ ਬਾਣੀ ਵੀ ਦਰਜ ਹੈ, ਮੁਸ ਅੱਲਾ ਦੀ ਵੀ ਗੱਲ ਕੀਤੀ ਹੋਈ ਹੈ, ਰਾਮ ਦੀ ਵੀ ਗੱਲ ਕੀਤੀ ਹੈ, ਰਾਵਣ ਦੀ ਗੱਲ ਕੀਤੀ ਹੈ, ਕ੍ਰਿਸ਼ਨ ਦੀ ਵੀ ਗੱਲ ਕੀਤੀ ਹੋਈ ਹੈ। ਹੋਰ ਕੋਈ ਵੀ ਧਰਮ, ਹੋਰ ਕੋਈ ਵੀ ਧਾਰਮਿਕ ਗ੍ਰੰਥ ਪੂਰੀ ਦੁਨੀਆ 'ਚ ਇਹੋ ਜਿਹਾ ਨਹੀਂ ਹੈਗਾ ਜਿਹਦੇ 'ਚ ਹੋਰ ਦੂਜੇ ਧਰਮਾਂ ਦੀ ਪ੍ਰਸ਼ੰਸਾ ਕੀਤੀ ਗਈ ਹੋਵੇ, ਦੂਜੇ ਧਰਮ ਦੇ ਪੈਰੋਕਾਰ ਨੇ ਜਿਹੜੇ ਉਹਨਾਂ ਦੇ ਗੁਰੂ ਪੀਰ ਨੇ ਉਹਨਾਂ ਦੀ ਪ੍ਰਸ਼ੰਸਾ ਕੀਤੀ ਹੋਵੇ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੀ ਇਹ ਚੀਜ਼ ਆ, ਕਿਉਂਕਿ ਉਹ ਗੁਰੂ ਸਾਹਿਬ ਨੇ ਆਪ ਲਿਖਵਾਏ ਨੇ। ਉੱਥੇ ਹਰੇਕ ਧਰਮ ਦਾ ਰਿਸਪੈਕਟ ਕੀਤੀ ਗਈ ਹੈ, ਹਰ ਧਰਮ ਬਾਰੇ ਦੱਸਿਆ ਗਿਆ ਉਹਦੇ 'ਚ। ਗੁਰੂ ਅਰਜਨ ਦੇਵ ਜੀ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਸੀ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ 'ਚ ਸਿਰਫ ਰਾਮਕਲੀ ਕੀ ਵਾਰ ਐਡ ਕੀਤੀ ਸੀ, ਹੋਰ ਕੁਛ ਨਹੀਂ ਉਹਨਾਂ ਨੇ ਉਹ 'ਚ ਦਰਜ ਕੀਤਾ। ਫਿਰ ਉਸ ਤੋਂ ਬਾਅਦ ਹੋਰ ਕਿਸੇ ਗੁਰੂ ਸਾਹਿਬ ਨੇ ਆਪਣੀ ਬਾਣੀ ਦਰਜ ਨਹੀਂ ਕੀਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਆਏ, ਉਹਨਾਂ ਨੇ ਸੰਪੂਰਨਤਾ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਦੀ। ਉਸ ਟਾਈਮ ਉਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਜੀ 'ਚ ਦਰਜ ਕੀਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਵਿੱਚ ਦਰਜ ਕੀਤੀ ਸੀ ਨਾ, ਉਸ ਟਾਈਮ ਗੁਰੂ ਗ੍ਰੰਥ ਸਾਹਿਬ ਜੀ ਦੇ ਟੋਟਲ ਚੌਦਾਂ ਸੌ ਤੀਹ ਅੰਗ ਹੋ ਗਏ ਸੀ, ਤੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੁਣ ਇਕੱਤੀ ਰਾਗਾਂ ਦੇ ਵਿੱਚ ਪੂਰੀ ਬਾਣੀ ਦਰਜ ਆ, ਠੀਕ ਹੈ ਨਾ। ਵੀਡੀਓ 'ਚ ਕਰਮਨ ਹੁਣ ਤੈਨੂੰ ਮੈਂ ਦੋ ਚੀਜ਼ਾਂ ਦੱਸੀਆਂ, ਇੱਕ ਤਾਂ ਸੀਗਾ ਪ੍ਰਕਾਸ਼, ਠੀਕ ਹੈ ਨਾ, ਤੇ ਦੂਜਾ ਦੱਸਿਆ ਸੰਪੂਰਨਤਾ। ਪ੍ਰਕਾਸ਼ ਹੋਇਆ ਸੀ, ਪਹਿਲਾ ਪ੍ਰਕਾਸ਼ ਸੀਗਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਕਰਵਾਇਆ ਸੀ। ਜਿਹੜੀ ਸੰਪੂਰਨਤਾ ਸੀਗੀ ਗੁਰੂ ਗੋਬਿੰਦ ਸਿੰਘ ਜੀ ਨੇ ਕਰਵਾਈ ਸੀ ਤਖਤ ਸ੍ਰੀ ਹਜ਼ੂਰ ਸਾਹਿਬ ਨੰਦੇੜ ਵਿਖੇ।
ਵੀਹ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਨੂੰ। ਤੇ ਜਦੋਂ ਉਸ ਟਾਈਮ ਉਹਨਾਂ ਨੇ ਗੁਰਤਾ ਗੱਦੀ ਦਿੱਤੀ ਸੀ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਉਦੋਂ ਉਹਨਾਂ ਨੇ ਕਿਹਾ ਸੀ ਅੱਜ ਤੋਂ ਬਾਅਦ ਕੋਈ ਵੀ ਤੁਹਾਡਾ ਦੇਹਧਾਰੀ ਗੁਰੂ ਨਹੀਂ ਹੋਊਗਾ, ਸਭ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਣਾ ਵਾ। ਇਕੱਲੇ ਗੁਰੂ ਗ੍ਰੰ- ਗ੍ਰੰਥ ਸਾਹਿਬ ਨਹੀਂ ਹੈਗੇ, ਉਹ ਜਾਗਤੀ ਜੋਤ ਆ, ਉਹ ਹਾਜ਼ਰ ਨਾਜ਼ਰ ਗੁਰੂ ਨੇ ਆਪਣੇ ਉਹ, ਠੀਕ ਹੈ ਨਾ। ਆਪਾਂ ਨੂੰ ਸਿੱਖਾਂ ਨੂੰ ਕਿਸੇ ਵੀ ਦੇਹਧਾਰੀ ਨੂੰ ਗੁਰੂ ਮੰਨਣ ਤੋਂ ਮਨਾ ਕੀਤਾ, ਆਪਾਂ ਸਿਰਫ ਉਹਨਾਂ ਅੱਗੇ ਹੀ ਸਿਰ ਝੁਕਾਉਣਾ ਵਾ, ਸਾਰਾ ਕੁਝ ਉਹਨਾਂ ਤੋਂ ਹੀ ਲੈਣਾ, ਜੋ ਵੀ ਆਪਾਂ ਗਿਆਨ ਲੈਣਾ, ਜੋ ਕੁਝ ਪੁੱਛਣਾ ਬਾਬਾ ਜੀ ਨੂੰ, ਕੁਛ ਵੀ ਹੈ ਜੋ ਆਪਣੇ ਦਿਲ 'ਚ ਗੱਲ ਆ, ਆਪਾਂ ਬਾਬਾ ਜੀ ਤੋਂ ਹੁਕਮਨਾਮਾ ਲਵਾਂਗੇ ਤੇ ਉਹ ਗੱਲ ਬਾਬਾ ਜੀ ਨੇ ਆਪਾਂ ਨੂੰ ਹੁਕਮਨਾਮੇ ਦੇ ਵਿੱਚ ਹੀ ਦੱਸ ਦੇਣੀ ਹੈ। ਆਪਾਂ ਨੂੰ ਕਿਸੇ ਵੀ ਹੋਰ ਬਾਹਰ ਕਿਸੇ ਵੀ ਪੰਡਤਾਂ ਕੋਲ, ਕਿਸੇ ਵੀ ਪੀਰਾਂ ਫਕੀਰਾਂ ਦੇ ਦਰਗਾਹਾਂ ਤੇ ਕਿਸੇ ਪਾਸੇ ਜਾਣ ਦੀ ਲੋੜ ਨਹੀਂ, ਠੀਕ ਹੈ ਨਾ। ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੇ ਇਕੱਲੇ ਆਪਣੇ ਸਿੱਖਾਂ ਦੇ ਨਹੀਂ, ਸਾਰੇ ਧਰਮਾਂ ਦੇ ਨੇ। ਉਹ ਹਿੰਦੂਆਂ ਵਾਸਤੇ ਵੀ ਨੇ, ਮੁਸਲਮਾਨਾਂ ਵਾਸਤੇ ਵੀ ਨੇ, ਈਸਾਈਆਂ ਵਾਸਤੇ ਵੀ ਨੇ ਤੇ ਸਿੱਖਾਂ ਵਾਸਤੇ ਵੀ ਨੇ, ਕਿਉਂਕਿ ਉਹ ਸਾਂਝੀਵਾਲਤਾ ਦਾ ਪ੍ਰਤੀਕ ਨੇ, ਸਭ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਨੇ, ਠੀਕ ਹੈ ਨਾ। ਚਲੋ ਹੁਣ ਆਜੋ ਆਪਾਂ ਵਾਹਿਗੁਰੂ ਵਾਹਿਗੁਰੂ ਕਰੀਏ, ਠੀਕ ਆ। ਵਾਹਿਗੁਰੂ ਸੁਣਾਉਂਗਾ ਮੇਰਾ ਪੁੱਤ? ਸਿਰ ਢੱਕੋ ਪਹਿਲਾਂ, ਸਿਰ ਢੱਕੋ, ਵਾਹਿਗੁਰੂ ਵਾਹਿਗੁਰੂ ਸੁਣਾਉਂਗਾ ਮੇਰਾ ਪੁੱਤ ਫਿਰ। ਆਜਾ ਆਜਾ ਮੇਰਾ ਪੁੱਤ।
ਆਪਾਂ ਦੋਨਾਂ ਹੀ ਨਾ।
ਹਾਂ, ਪਹਿਲਾਂ ਵਾਹਿਗੁਰੂ ਕਰਾਂਗੇ ਨਾ ਹੁਣ ਆਪਾਂ।
ਹਾਂ।
ਕੱਲ ਬਾਬਾ ਜੀ ਦਾ ਗੁਰਪੁਰਬ ਆ, ਪ੍ਰਕਾਸ਼ ਪੁਰਬ, ਆਪਾਂ ਵਾਹਿਗੁਰੂ ਵਾਹਿਗੁਰੂ ਕਰਾਂਗੇ। ਚਲੋ ਹੁਣ ਤੁਸੀਂ ਵਾਹਿਗੁਰੂ ਸੁਣਾਓ ਸਾਰੇ ਐਂਡ ਜੋੜ ਕੇ, ਤੁਸੀਂ ਵਾਹਿਗੁਰੂ ਕਰੋ, ਅਸੀਂ ਤੁਹਾਡੇ ਪਿੱਛੇ ਪਿੱਛੇ ਕਰਾਂਗੇ। ਚਲੋ।
ਤਾ
ਨਿਰਭਉ
ਈ
ਅਕਾਲ ਮੂਰਤ
ਚੁਨੀ ਜਪ
ਗੁਰ ਪ੍ਰਸਾਦ ਆਦਿ ਸੱਚ
ਜਪ ਜੋ
ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ,
ਓੰਕਾਰ।
ਦੁਬਾਰਾ ਸ਼ੁਰੂ ਤੋਂ। ਇੱਕ ਓੰਕਾਰ
ਇੱਕ ਓੰਕਾਰ।
ਸਤਿਨਾਮ
ਸਤਿਨਾਮ।
ਕਰਤਾ ਪੁਰਖ
ਕਰਤਾ ਪੁਰਖ।
ਨਿਰਵੈਰ
ਨਿਰਵੈਰ।
ਅਕਾਲ ਮੂਰਤ
ਅਕਾਲ ਮੂਰਤ।
ਅਜੂਨੀ ਸੈਭੰ
ਅਜੂਨੀ ਸੈਭੰ।
ਗੁਰ ਪ੍ਰਸਾਦ
ਗੁਰ ਪ੍ਰਸਾਦ।
ਜਪ।
ਜਪ।
ਆਦਿ ਸੱਚ
ਆਦਿ ਸੱਚ।
ਜੁਗਾਦਿ ਸੱਚ
ਜੁਗਾਦਿ ਸੱਚ।
ਹੈ ਭੀ ਸੱਚ
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਕਿ ਵਾਹਿਗੁਰੂ ਜੀ ਅੱਗੇ, ਹਾਂ, ਕਿ ਵਾਹਿਗੁਰੂ ਜੀ ਭੁੱਲਾਂ ਚੁੱਕਾਂ ਦੀ ਖਿਮਾ, ਅੱਗੇ ਤੋਂ ਸ਼ੁੱਧ ਤੇ ਸਪਸ਼ਟ ਤਰੀਕੇ ਨਾਲ ਪਾਠ ਨੂੰ ਪੜ੍ਹਨ, ਸੁਣਨ, ਵਿਚਾਰਨ ਤੇ ਪ੍ਰਚਾਰਨ ਦਾ ਬਲ ਬਖਸ਼ਣਾ ਜੀ, ਵਿਚਾਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ।